ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਨਵੀਂ ਤੋਂ ਨਵੀਂ ਵੀਡੀਓ ਦੇਖਣ ਦੇ ਲਈ ਆਪਣਾ ਕਰੋ YouTube channel subscribe ਤੇ ਨਾਲ ਹੀ ਬੈਲ ਦਾ ਬਟਨ ਦਬਾ ਦਿਓ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰੇ। ਪੰਜਾਬੀ ਸਭਿਆਚਾਰ ਦੇ ਰਿਲੇਟਡ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਇਆ ਕਰੇ। ਲਓ ਜੀ, ਇਹ ਟਾਹਲੀ ਦੀ ਲੱਕੜ ਦੀਆਂ ਪੀੜ੍ਹੀਆਂ ਬਣਾਈਆਂ ਨੇ ਆਪਾਂ ਪੰਜ। ਪਹਿਲਾਂ ਵੀ ਬਹੁਤ ਪੀੜ੍ਹੀਆਂ ਬਣਾਈਆਂ ਨੇ, ਸੇਲ ਹੁੰਦੀਆਂ ਰਹਿੰਦੀਆਂ ਨੇ ਤੇ ਇਹ ਪੰਜ ਪੀੜ੍ਹੀਆਂ ਐਤਕੀ ਫੇਰ ਬਣਾਈਆਂ ਨੇ ਤੇ ਹੋਰ ਪੰਜ ਪੀੜ੍ਹੀਆਂ ਦਾ ਮਾਲ ਪਾਇਆ ਹੋਇਆ ਆਪਾਂ। ਤੇ ਪਿਓਰ ਟਾਹਲੀ ਦੀ ਲੱਕੜ ਤੋਂ ਤਿਆਰ ਹੋਈਆਂ ਪੀੜ੍ਹੀਆਂ ਜੀ, ਸੂਤ ਨਾਲ ਤਿਆਰ ਹੋਈਆਂ ਹੋਈਆਂ ਪੀੜ੍ਹੀਆਂ। ਪਲਾਸਟਿਕ ਸੂਤ ਨਹੀਂ ਆਪਾਂ ਵਰਤਦੇ ਹੈਗੇ। ਅਗਰ ਕੋਈ ਕਹਿੰਦਾ ਵਾ ਤਾਂ ਹੀ ਆਪਾਂ ਪਲਾਸਟਿਕ ਸੂਤ ਦੀਆਂ ਬੁਣ ਕੇ ਦਿੰਦੇ ਹਾਂ, ਮੰਜਾ ਹੋਵੇ ਜਾਂ ਪੀੜ੍ਹੀ ਹੋਵੇ, ਨਹੀਂ ਤਾਂ ਆਪਾਂ ਸੂਤ ਦੀਆਂ ਹੀ ਬੁਣਦੇ ਹਾਂ ਜੀ। ਇਹ ਬਹੁਤ ਵਧੀਆ ਪੀੜ੍ਹੀਆਂ ਨੇ, ਪਿਓਰ ਟਾਹਲੀ ਦੀ ਲੱਕੜ ਦੀਆਂ ਨੇ। ਤੇ ਤੁਸੀਂ ਵੀ ਪੀੜ੍ਹੀ ਲੈਣਾ ਚਾਹੁੰਦੇ ਹੋ ਟਾਹਲੀ ਦੀ ਲੱਕੜ ਦੀ, ਪਿਓਰ ਟਾਹਲੀ ਦੀ ਲੱਕੜ ਦੀ ਪੀੜ੍ਹੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਲੱਸ ਦੀ ਨਿਸ਼ਾਨੀ ਵਾਲਾ ਚੌਂਕ ਆ ਤੇ ਕੋਰਨਰ ਤੇ ਆਪਣਾ ਸ਼ੋਰੂਮ ਆ ਜੀ ਪੰਜਾਬੀ ਸਭਿਆਚਾਰ ਦਾ। ਤੇ ਸ਼ੋਰੂਮ ਦੇ ਉੱਪਰ ਹੈਗੀ ਆ ਜੀ ਆਪਣੀ ਦਸਤਾਰ ਅਕੈਡਮੀ। ਤੇ ਅਗਰ ਕਿਸੇ ਨੂੰ ਲੋਕੇਸ਼ਨ ਚਾਹੀਦੀ ਆ ਤਾਂ ਮੈਸੇਜ ਕਰ ਦਿਓ, ਆਪਾਂ ਲੋਕੇਸ਼ਨ ਪਾ ਦਿਆਂਗੇ। ਜਿਨ੍ਹਾਂ ਵੀਰਾਂ ਭੈਣਾਂ ਨੇ ਦੁਕਾਨ ਤੇ ਆਉਣਾ ਵਾ, ਪੰਜਾਬੀ ਸਭਿਆਚਾਰ ਦੇ ਰਿਲੇਟਡ ਜੋ ਵੀ ਤੁਸੀਂ ਸਮਾਨ ਲੈਣਾ ਚਾਹੁੰਦੇ ਹੋ, ਜਿਵੇਂ ਕਿ ਚਰਖਾ ਹੋ ਗਿਆ। ਚਰਖਾ ਅਗਰ ਤੁਸੀਂ ਤਿਆਰ ਕਰਵਾਉਣਾ, ਤੁਹਾਡੇ ਘਰ ਪਿਆ ਵਾ, ਆਪਾਂ ਤਿਆਰ ਕਰਕੇ ਦੇਵਾਂਗੇ, ਉਹਨੂੰ ਚੱਲਦਾ ਕਰਕੇ ਦੇਵਾਂਗੇ, ਕੱਤਦਾ ਕਰਕੇ ਦੇਵਾਂਗੇ, ਪਾਲਿਸ਼ ਕਰਕੇ। ਅਗਰ ਤੁਸੀਂ ਸਾਡੇ ਕੋਲੋਂ ਲੈਣਾ ਵਾ, ਤੁਸੀਂ ਸਾਡੇ ਕੋਲੋਂ ਵੀ ਚਰਖਾ ਲੈ ਸਕਦੇ ਹੋ, ਮਧਾਣੀ ਲੈ ਸਕਦੇ ਹੋ, ਚੱਕੀ ਲੈ ਸਕਦੇ ਹੋ, ਸੰਦੂਖ ਲੈ ਸਕਦੇ ਹੋ, ਪੇਟੀ ਲੈ ਸਕਦੇ ਹੋ, ਨਾਲੇ ਬੁਣਨ ਵਾਲੇ ਅੱਡੇ ਲੈ ਸਕਦੇ ਹੋ। ਹੋਰ ਵੀ ਕਈ ਚੀਜ਼ਾਂ, ਜਿਵੇਂ ਕਿ ਵਿਆਹ 'ਚ ਵਰਤਿਆ ਜਾਂਦਾ ਮਧਾਣੀ ਵਾਲਾ ਜਿਹੜਾ ਨੇਤਾ, ਵਿਆਹ ਦੇ ਵਿੱਚ ਨੇਤਾ ਵਰਤਿਆ ਜਾਂਦਾ, ਪਾਣੀ ਵਾਰਨ ਦੇ ਕੰਮ ਆਉਂਦਾ, ਤੇ ਉਹ ਵੀ ਨੇਤਾ ਵੀ ਆਪਾਂ ਰੱਖਦੇ ਹਾਂ ਮਧਾਣੀ ਵਾਲਾ। ਅਤੇ ਜਿਨ੍ਹਾਂ ਦੇ ਘਰੇ ਚਰਖੇ ਪਏ ਨੇ, ਜਿਨ੍ਹਾਂ ਨੂੰ ਬੀਬੀਆਂ ਨੂੰ ਤੱਕਲੇ ਦੀ ਲੋੜ ਆ, ਤੱਕਲਾ ਨਹੀਂ ਕੋਈ ਬਣਾ ਰਿਹਾ, ਤੇ ਤੱਕਲਾ ਵੀ ਸਾਡੇ ਕੋਲੋਂ ਤੁਸੀਂ ਲਿਜਾ ਸਕਦੇ ਹੋ ਬਣਿਆ ਬਣਾਇਆ ਜੀ। ਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਕੀ ਆਈਟਮ ਚਾਹੀਦੀ ਆ ਤੁਹਾਨੂੰ। ਤੇ ਅਗਰ ਤੁਹਾਡੇ ਕੋਲੇ ਸੰਦੂਖ ਪਿਆ, ਤੁਸੀਂ ਆਪਣਾ ਸੰਦੂਖ ਵੀ ਤਿਆਰ ਕਰਵਾ ਸਕਦੇ ਹੋ। ਅਤੇ ਜੇ ਤੁਸੀਂ ਪੇਟੀ ਤਿਆਰ ਕਰਵਾਉਣੀ ਆ, ਪੇਟੀ ਵੀ ਤਿਆਰ ਕਰਵਾ ਸਕਦੇ ਹੋ। ਤੇ ਹੋਰ ਵੀ ਪੰਜਾਬੀ ਸਭਿਆਚਾਰ ਦੀਆਂ ਆਈਟਮਾਂ ਆਪਾਂ ਹਰ ਇੱਕ ਚੀਜ਼ ਰੱਖਦੇ ਹਾਂ ਜੀ। ਜਿਵੇਂ ਕਿ ਜੇ ਤੁਸੀਂ ਲੱਕੜ ਦੇ ਵਿੱਚ ਪੰਜਾਬੀ ਵਰਣਮਾਲਾ ਊੜਾ ਆੜਾ ਹੋ ਗਿਆ, ਜੇ ਤੁਸੀਂ ਉਹ ਵੀ ਬਣਵਾਉਣੀ ਆ ਤਾਂ ਉਹ ਵੀ ਆਪਾਂ ਬਣਾਉਂਦੇ ਹਾਂ। ਜੇ ਕੋਈ ਹੋਰ ਵੀ ਕਿਸੇ ਵੀ ਫੋਟੋ ਤੋਂ ਤੁਸੀਂ ਕੋਈ ਵੀ ਚੀਜ਼ ਬਣਵਾਉਣੀ ਆ ਟਾਹਲੀ ਦੀ ਲੱਕੜ ਦੇ ਵਿੱਚ, ਉਹ ਵੀ ਆਪਾਂ ਬਣਾ ਕੇ ਦੇਵਾਂਗੇ। ਤੇ ਤੁਸੀਂ ਸਿਰਫ ਤੇ ਸਿਰਫ ਲੈ ਕੇ ਆਉਣੀ ਆ ਜੀ ਫੋਟੋ। ਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ।
ਜ਼ਿਲ੍ਹਾ ਹੈਗਾ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਲੁਧਿਆਣੇ ਤੋਂ ਪੱਖੋਵਾਲ ਰੋਡ ਤੇ ਪਿੰਡ ਜੋਧਾਂ ਜੀ। ਜੋਧਾਂ ਪਿੰਡ ਆ ਆਪਣਾ ਤੇ ਨਾਰੰਗਵਾਲ ਰੋਡ ਆ ਤੇ ਬੱਲੋਵਾਲ ਚੌਂਕ ਆ ਜੀ। ਵਧੀਆ ਕੁਆਲਿਟੀ ਦੀਆਂ ਪੀੜ੍ਹੀਆਂ ਨੇ ਜੀ, ਕਦੇ ਇਹਨਾਂ ਨੂੰ ਕੁਛ ਹੁੰਦਾ ਨਹੀਂ ਹੈਗਾ। ਸੂਤ ਦੀਆਂ ਬਣੀਆਂ ਹੋਈਆਂ ਨੇ। ਪਲਾਸਕਟ ਸੂਤ ਅਗਰ ਜੇ ਕੋਈ ਕਹਿੰਦਾ ਤਾਂ ਆਪਾਂ ਪਲਾਸਕਟ ਸੂਤ ਦੀਆਂ ਬੁਣ ਕੇ ਦੇਈਦੀ ਆ, ਨਹੀਂ ਤਾਂ ਆਪਾਂ ਆਮ ਸੂਤ ਹੀ ਵਰਤਦੇ ਹਾਂ ਜੀ ਦੂਸਰਾ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਆਉਣ ਵਾਲੀ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। Sukhi Jodhan All Around Vlogger ਨੂੰ ਹੁਣੇ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਤੇ ਕਮੈਂਟ ਕਰੋ ਅਤੇ ਸਾਰਿਆਂ ਵੀਰਾਂ ਭੈਣਾਂ ਨੂੰ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।